इलाके में आया है, बहुत अच्छा पहलवान है विक्रांत CISF।
ਧੰਨਵਾਦ ਜੀ, ਇੱਕ ਵਾਰੀ ਜ਼ਰੂਰ ਹੱਥ ਖੜਾ ਕਰੇਗਾ, ਮਿੱਟੀ ਮਾਰ ਲੈਣ ਦੇ ਵਿਕਰਾਂਤ। ਧੰਨਵਾਦ ਕਰਦੇ ਹਾਂ ਜੀ ਖਮਿੰਦਰ ਚੌਧਰੀ ਵੱਲੋਂ 1000 ਰੁਪਇਆ ਦੋਨੇ ਬੁਲਾਰਿਆਂ ਦੇ ਲਈ ਭੇਜਿਆ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਰਾ ਦਾ। ਪਰ ਉਧਰ ਵਿਕਰਾਂਤ ਦਿੱਲੀ ਆ ਜਾਓ, ਇੱਕ ਵਾਰੀ ਇੰਟਰੋ ਕਰਾ ਦਿਓ ਜ਼ਰੂਰ। ਵਿਕਰਾਂਤ ਹੱਥ ਖੜਾ ਕਰ ਦਿਓ, ਵਿਕਰਾਂਤ ਦਿੱਲੀ।
ਪੱਪੂ ਇੱਕ ਸਰੋਪਾ ਲੈ।
ਪਰ ਨਾਲ ਕਾਲੂ ਬਾੜੋਵਾਲ। ਦਰਸ਼ਕ ਵੀਰੋ, 20 ਮਿੰਟ ਦਾ ਸਮਾਂ, ਜਿੱਦਾਂ ਦੇ ਸਰੀਰ ਆ, ਜਿੱਦਾਂ ਦੇ ਪਹਿਲਵਾਨ ਆ, ਲੱਗਦਾ ਨਹੀਂ ਟਾਈਮ ਬਹੁਤਾ ਲੱਗੂ। ਤਾੜੀਆਂ ਮਾਰ ਦਿਓ ਇੱਕ ਵਾਰੀ।
ਲਓ ਯਾਨੀ ਮੈਦਾਨ ਦੇ ਵਿੱਚ ਕੁਸ਼ਤੀ ਸ਼ੁਰੂ ਹੋਣ ਚੱਲੀ ਹੈ ਕਾਲੂ ਬਾੜੋਵਾਲ ਤੇ ਨਾਲ ਵਿਕਰਾਂਤ ਦਿੱਲੀ ਦੇ ਦਰਮਿਆਨ। ਬਹੁਤ ਬਹੁਤ ਧੰਨਵਾਦ ਹੈ ਖਮਿੰਦਰ ਚੌਧਰੀ ਸਾਡਾ ਵੀਰ, ਐਨਾ ਬੋਲਾਂ ਲਈ 1000 ਦੇ ਵੱਡੇ ਮਾਸਟਰ ਪੁੱਤੇ ਕਰਦਾ, ਬਹੁਤ ਬਹੁਤ ਧੰਨਵਾਦ ਹੈ। ਉਧਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ
ਬੇਨਤੀ ਕਰਦੇ ਬਿੱਲੇ ਬਾਈ ਪੱਪੂ ਪੰਚ ਜੀ ਰਾਮਪੁਰ ਤੋਂ ਆਓ ਜੀ, ਅੰਕਿਤ ਠਾਕੁਰ ਜੀ ਆ ਕੇ ਸਨਮਾਨ ਪ੍ਰਾਪਤ ਕਰੋ ਜੀ। ਵੱਡਾ ਨਾਂ ਹੈ ਪਿਤਾ ਸ਼੍ਰੀ ਕੇ ਠਾਕੁਰ ਸਾਹਿਬ ਐਕਸ ਐਮਐਲਏ ਸਾਹਿਬ ਦਾ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਇਹ ਬੱਲੇ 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 ਬੱਲੇ, ਆਏ ਹਾਏ ਹਾਏ ਹਾਏ, ਆਪਣਾ ਵਾਲੀ ਸਾਈਡ ਅੱਜ ਲਾਲ ਰੋਡ ਦੇ ਵਿੱਚ ਕਾਲੂ ਬਾੜੋਵਾਲ ਦੀ ਧਰਤੀ ਵਾਲਾ।
ਕਾਲੂ ਹੈ।
ਸ਼ਾਬਾਸ਼ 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 ਪਹਿਲਵਾਨੋ, ਮਾਰੋ ਹੱਲਾ, ਲਾਓ ਦਾ ਪਿੱਚ।
ਬੱਗਾ ਚੌਧਰੀ ਜੀ ਸਨਮਾਨ ਪ੍ਰਾਪਤ ਕਰੋ। ਬੱਗਾ ਚੌਧਰੀ ਜੀ ਆਓ ਜੀ।
ਸ਼ਾਬਾਸ਼ ਸ਼ਾਬਾਸ਼ ਵੀ। ਲਓ ਕਹਿੰਦਾ ਬੋਲਦੀ ਟਟੀਰੀ ਜਦੋਂ ਚੌਥੇ ਪਹਿਰ ਨੂੰ ਤੇ ਉਦੋਂ ਮੱਲੇ ਉੱਠ ਲੈਂਦੇ ਨੇ ਰਮਾਲੀਆਂ ਤੇ ਸੂਈ ਦੇ ਵਿੱਚ ਇੱਕ ਸੋਹਣੀ ਪੈਂਦਾ ਲੰਘਣਾ, ਉਹ ਕਰਨੀਆਂ ਗੱਲਾਂ ਉਹਦੇ ਨੇ ਸਿਖਾਈਆਂ ਤੇ ਰਾਤੋਂ ਰਾਤ ਜਾਂਦਾ ਵੀ ਸਰਦਾਰ ਬਣਿਆ, ਉਹ ਰੋੜਾ ਰੋੜਾ ਲਾ ਕੇ ਮਹਿਲ ਜਾਂਦੇ ਨੇ ਚਲੋ ਇੱਕੋ ਸੀਜ਼ਨ ਦੇ ਚੱਜ ਨਾਲ ਲੱਗਦੇ, ਪਹਿਲੀ ਜੋੜ ਵਾਲਿਆਂ ਤੋਂ ਨੋਟ ਜਾਂਦੇ ਨਹੀਂ ਗਿਣੇ। ਇੱਕੋ ਸੀਜ਼ਨ ਦੇ ਚੱਜ ਨਾਲ ਲੱਗਦੇ, ਪਹਿਲੀ ਜੋੜ ਵਾਲਿਆਂ ਤੋਂ ਨੋਟ ਜਾਂਦੇ ਨਹੀਂ ਗਿਣੇ।
ਜਾਂਦੇ ਸੋਨੂ ਸਰਪੰਚ ਲੈਣੀ ਤੋਂ ਪੁਲਿਸ ਸਨਮਾਨ ਪ੍ਰਾਪਤ ਕਰੇ ਸੋਨੂ ਸਰਪੰਚ ਜੀ। ਹਾਂਜੀ ਬਿੱਲੇ ਬਾਈ, ਕੈਰੀ ਔਨ।
ਸ਼ਾਬਾਸ਼ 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 ਪਹਿਲਵਾਨੋ, ਮਾਰੋ ਹੱਲਾ। ਨਹੀਂ ਉੜੀਸਾ ਬਾਗੇ ਉੱਪਰ ਵਾਲੀ ਸਾਈਡ ਗੱਲ ਵਿੱਚ ਕਾਲੂ ਬਾੜੋਵਾਲ ਦੀ ਧਰਤੀ ਵਾਲਾ ਤੇ ਨਾਲ ਇਹ ਵਿਕਰਾਂਤ
पहलवान शक्ति पैक 72 जड़ी बूटियों व भस्मों से तैयार पहलवान शक्ति पैक, जो भी खाए बलवान हो जाए, पहलवान हो जाए। आज ही ऑर्डर कीजिए।
ਦਿੱਲੀ ਵਾਲਾ। ਦੇਖਦੇ ਆ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਤੋੜੇ ਦੇ ਕੋਲੋਂ ਕੱਢੇ ਕੱਢੇ ਜਾਂਦੇ ਨਾ, ਔਰ ਸੁੱਖੀ ਲੋਕੋ ਬਾਜੇ ਦੇ ਲੱਕੇ ਛੱਡੇ ਜਾਂਦੇ ਨਾ, ਤੇ ਵੱਡੇ ਵੱਡੇ ਮੱਲ ਬਰਲੇ ਹੀ ਬਣਦੇ, ਸੌਖੇ ਹੁੰਦੇ ਨੀ ਦਲੇਰ ਪੁੱਤ ਢੋਣੇ ਲੱਪੋ ਮਾਰਿਆ। ਕਹਿੰਦਾ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ, ਔਖੇ ਕੋਪਰੇ ਪਟਾਰੀ ਵਿੱਚ,
ਪਾਉਣੇ ਲੋਕੋ ਵਾਲਿਆ,
ਔਖੇ ਕੋਪਰੇ ਪਟਾਰੀ ਵਿੱਚ।
ਪਾਉਣੇ ਲੋਕੋ ਵਾਲਿਆ ਕੌਣ? ਕਾਲੂ ਹੈ ਬਾੜੋਵਾਲ ਵਾਲਾ, ਨਾਲ ਵਿਕਰਾਂਤ ਚੱਲੇ। ਧਿਆਨ
ਜਸਵੀਰ ਪਥਰੇੜੀ ਜੀ, ਉਹ ਸਾਹਿਬ ਦਾ ਸਨਮਾਨ ਕਮੇਟੀ ਵੱਲੋਂ ਕੀਤਾ ਜਾਣਾ ਹੈ।
ਸ਼ਾਬਾਸ਼ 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 ਵੀ।
ਧੰਨਵਾਦ ਜੀ, ਧੰਨਵਾਦ ਕਰ।
ਕਹਿੰਦਾ ਅੰਬਰਾਂ ਦੇ ਨਾਲ ਅਸੀਂ ਖਹਿਣਾ ਕਰਦੇ ਔਰ ਰੱਬ ਦੀ ਰਜ਼ਾ ਦੇ ਵਿੱਚ ਰਹਿਣਾ ਕਰਦੇ। ਕਹਿੰਦਾ ਮਿਹਨਤਾਂ ਦੇ ਰਹਿੰਦਾ ਸਾਨੂੰ ਨਸ਼ਾ ਚੜਿਆ, ਔਰ ਕਰ ਦਈਏ ਪਾਸੇ ਜਿਹੜਾ ਵੀ ਅੜਿਆ। ਕਹਿੰਦੇ ਕਰ ਦਈਏ ਪਾਸੇ ਜਿਹੜਾ ਵੀ ਅੜਿਆ।
ਵਾਹ
ਸ਼ਾਬਾਸ਼ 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 ਪਹਿਲਵਾਨੋ, ਮਾਰੋ ਹੱਲਾ, ਲਾਓ ਦਾਅ ਤੇ ਕਰੋ ਕੁਸ਼ਤੀਆਂ ਦੇ ਫੈਸਲੇ।
ਵਾਹ, ਕੁਸ਼ਤੀਆਂ ਦੇ ਫੈਸਲੇ ਜੇ ਕਰਨ ਫੈਸਲੇ ਅੜ ਕੇ ਗੱਭਰੂ, ਇੱਕ ਦੂਜੇ ਤੋਂ ਚੜ੍ਹ ਕੇ ਗੱਭਰੂ, ਹੱਥ ਸਿਰ ਤੇ ਦਾਤੇ ਦੀਆਂ ਮਿਹਰਾਂ ਦਾ ਮਿੱਤਰੋ ਇਲਾਕਾ ਸ਼ੇਰਾਂ ਦਾ।
ਆਦਰ ਵੀ ਐਡਵੋਕੇਟ
ਸਾਡੇ ਅੱਜ ਦੇ ਹੀਰੋ ਸਾਹਿਬ ਜਿਹਨੇ ਬਹੁਤ ਵਧੀਆ ਕੁਸ਼ਤੀਆਂ ਸਾਨੂੰ ਕਰਕੇ ਦਿਖਾਈਆਂ, ਰੋਸ਼ਨ ਚੌਧਰੀ ਜੀ ਦਾ ਸਨਮਾਨ ਕਮੇਟੀ ਵੱਲੋਂ।
ਧੰਨਵਾਦ ਹੈ ਜੀ, ਵੱਡਾ ਹੀ ਪਕੜ ਹੈ ਉਹਨਾਂ ਦੀ ਇਹਨਾਂ ਕੁਸ਼ਤੀਆਂ ਦੇ ਉੱਤੇ, ਔਰ ਪਹਿਲਵਾਨ ਜਿਹਨੂੰ ਕਹਤਾ ਪੁੱਜਣਾ ਪੈਂਦਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਰੋਸ਼ਨ ਪਹਿਲਵਾਨ ਜੀ, ਨੈਣਾ ਦੇਵੀ ਘੁੰਮਦੇ ਰਹੋ ਪਰ ਪਹਿਲਵਾਨ ਜੀ। ਔਰ ਉੱਧਰ ਸਾਹਮਣੇ ਕੌਣ? ਕਾਲੂ ਬਾਰੋਵਾਲ ਵਾਲਾ। ਔਰ ਧੰਨਵਾਦ ਕਰਦੇ ਹਾਂ ਜੀ ਪੰਜਾਬ DJ light and sound service ਵਾਲੇ ਦਾ ਧੰਨਵਾਦ ਕਰਦੇ ਹਾਂ।
ਇਹਨੂੰ ਵੀ ਬੁਲਾਇਓ, ਇਹਦਾ ਵੀ ਸਨਮਾਨ ਕਰਨਾ। ਸਾਊਂਡ ਵੱਲੋਂ ਜਿਹੜਾ ਆਇਆ ਬਈ ਜਲਦੀ ਆ ਜਾਓ।
ਆ ਜਾ ਬਈ Punjab DJ light and sound service Namo ਔਰ ਵੱਡੀ ਟੈਂਟ ਦੀ ਸਰਵਿਸ
ਆਜੋ ਆਜੋ ਵੀਰ ਦੇ, ਬਹੁਤ ਬਹੁਤ ਧੰਨਵਾਦ। ਆਦਰ ਐਡਵੋਕੇਟ ਰਾਹੁਲ ਚੰਦੇਲ ਦੀ ਬਹੁਤ ਬਹੁਤ ਧੰਨਵਾਦ ਕਰਦੇ ਆ, ਉਹ ਵੀ ਜਿਹੜੇ ਵੀ ਉਚੇਚੇ ਤੋਂ ਪੁੱਜ ਰਹੇ ਆ, ਬਹੁਤ ਬਹੁਤ ਧੰਨਵਾਦ। ਆਜ਼ਾਦ ਸਿੰਘ ਰਾਣਾ ਜੀ ਕਾਲੀ ਵਾਲੇ ਵਾਲੇ, ਉਹ ਵੀ ਜਿਹੜੇ ਵੀ ਆਦੇ ਕੁਸ਼ਤੀ ਦੰਗਲ ਵਿੱਚ ਉਚੇਚੇ ਤੋਂ ਪੁੱਜ ਰਹੇ, ਬਹੁਤ ਬਹੁਤ ਧੰਨਵਾਦ ਹੈ।
ਆ ਜਿਹੜੇ ਧੰਨਵਾਦ ਹੈ ਜੀ। ਮੈਂ ਵੀ ਸਟੂਡੀਓ ਵਾਲਿਆਂ ਨੂੰ ਵੀ ਬੇਨਤੀ ਆ ਕੇ ਸਨਮਾਨ ਪ੍ਰਾਪਤ ਕਰੇ। ਮੈਕਮੀ ਸਟੂਡੀਓ ਲਾਈਵ ਵਾਲੇ ਭਰਾਵਾਂ ਦਾ ਸਟਾਰ ਪੰਜਾਬੀ ਟੀਵੀ ਲਾਈਵ
ਬਹੁਤ ਹੀ ਪਿਆਰੀ ਭਰਾਵਾਂ ਦੀ ਸਾਊਂਡ ਅਤੇ ਲਾਈਵ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਲਾਈਵ। ਪਹਿਲਾਂ ਕੁਸ਼ਤੀ ਨੂੰ ਦੇ ਦਿਓ ਪੂਰਾ ਧਿਆਨ। ਕਾਲੂ ਕਾਲੂ ਬਾਰੋ ਵਾਲੀਆ, ਪਰ ਨਾਲ ਕੌਣ?
ਆਓ ਉੱਪਰ ਵਾਲੀ ਸਾਈਡ
ਵਿਕਰਾਂਤ ਹੈ ਦਿੱਲੀ ਵਾਲਾ, ਖੁੱਲਵੇਂ ਸਰੀਰ, ਹਿੱਕਾਂ ਗੱਜ ਗੱਜ ਚੌੜੀਆਂ,
ਆਹ ਮਾਰਦੇ ਨੇ ਡੰਡ ਨਾਲ ਖਿੱਚ ਨੇ ਪੌੜੀਆਂ।
ਸ਼ੇਰੇ ਜਲ ਮਜਾਰੀ, ਸ਼ਾਨ ਦੰਗਲਾਂ ਦੀ ਵੜਦੇ,
ਕਹਿੰਦਾ ਮਿਹਨਤਾਂ ਦੇ ਨਾਲ ਯਾਰੋ,
ਆਓ ਸੀਨੇ ਰਹਿਣ ਤਣਦੇ,
ਕਹਿੰਦਾ ਮਿਹਨਤਾਂ ਦੇ ਨਾਲ ਯਾਰੋ।
ਸੀਨੇ ਰਹਿਣ ਤਣਦੇ।
ਆਦਰ ਬਹੁਤ ਬਹੁਤ ਧੰਨਵਾਦ ਹਾਲੀ ਸਾਡਾ ਵੀਰ ਨਗਰ ਵਾਲਾ, ਬਹੁਤ ਬਹੁਤ ਧੰਨਵਾਦ ਹੈ। ਖੁਦਦਰ ਚੌਧਰੀ ਭਰਾ ਦੇ ਨਾਤੇ ਵੱਡੇ ਮਾਸਟਰ ਮੁੰਡੇ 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 ਮੁੰਡੇ।
ਏ ਕੱਪ ਕਿਹੜਾ ਕਿਹੜਾ ਕਿਹੜਾ?
ਹਾਏ ਹਾਏ, ਆ ਕੌਣ?
ਹਾਂਜੀ, ਕਾਲੂ ਬਾਰੋਵਾਲ। ਹਾਂਜੀ ਰਾਮਪਾਲ ਜੀ, ਗੱਬੇ ਬੁਲਾਓ, ਬਾਂਹ ਖੜੀ ਕਰੋ, ਬੁਲਾਓ ਬੁਲਾਓ, ਦੂਜੇ ਭਲਵਾਨ ਕੋਲ ਲੈ ਕੇ ਜਾਓ ਉਹਨੂੰ। ਦਰਸ਼ਕੋ ਤਾੜੀਆਂ ਮਾਰ ਦਿਓ ਜੀ ਇੱਕ ਵਾਰੀ। ਇਹ ਹੈ ਕਾਲੂ ਬਾਰੋਵਾਲ, ਅੱਜ ਦੇ ਦੰਗਲ ਦਾ ਜੇਤੂ ਪਹਿਲਵਾਨ।
ਬਹੁਤ ਬਹੁਤ ਧੰਨਵਾਦ ਕਰਦੇ ਜੀ ਸਾਡੇ ਅੰਚਿਤ ਠਾਕੁਰ ਜੀ,
ਆਦਰ ਵੀ ਬਹੁਤ ਬਹੁਤ ਧੰਨਵਾਦ ਹੈ। ਬੱਗਾ ਚੌਧਰੀ ਵੀ ਬਹੁਤ ਬਹੁਤ ਧੰਨਵਾਦ।
3100 ਰੁਪਇਆ।
1100 ਦੇ ਵੱਡੇ ਮਾਸਟਰ ਦਾ ਬਹੁਤ ਬਹੁਤ ਧੰਨਵਾਦ। ਕੁਲਦੀਪ ਚੌਧਰੀ ਦੀ 2100 ਰੁਪਏ ਦੇ ਵੱਡੇ ਮਾਸਟਰ ਆਦਿ ਕੁਸ਼ਤੀ ਦੰਗਲ ਪੁੱਜੇ ਕਰਦੇ, ਬਹੁਤ ਬਹੁਤ ਧੰਨਵਾਦ।